ਇੱਕ ਹੋਰ ਹੱਸਦੇ ਵਸਦੇ ਪਰਿਵਾਰ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਸ਼ੱਕ ਕਰਦੇ ਪਤੀ ਦੇ ਵੱਲੋਂ ਕਿ ਪੂਰੇ ਇਲਾਕੇ ਦੇ ਵਿੱਚ ਹੋਇਆ ਸੀ ਅਤੇ ਪਤਨੀ ਦੇ ਚਰਿੱਤਰ ਦੇ ਉੱਪਰ ਪਤੀ ਦੇ ਵੱਲੋਂ ਸ਼ੱਕ ਕੀਤਾ ਜਾ ਰਿਹਾ ਸੀ। ਮ੍ਰਿਤਕਾ ਦੀ ਪਹਿਚਾਣ ਪ੍ਰਵੀਨ ਬੇਗਮ ਦੇ ਵਜੋਂ ਹੋਈ ਹੈ, ਜਦਕਿ ਉਸ ਦਾ ਪਤੀ ਰਿੱਕੀ ਖਾਨ ਦੱਸਿਆ ਜਾ ਰਿਹਾ ਹੈ। ਰਿੱਕੀ ਖਾਨ ਦਾ ਵਿਆਹ 9 ਸਾਲ ਪਹਿਲਾਂ ਬਰਨਾਲਾ ਦੇ ਪਿੰਡ ਮੇਜੋ ਦੀ ਰਹਿਣ ਵਾਲੀ ਪ੍ਰਵੀਨ ਬੇਗਮ ਨਾਲ ਹੋਇਆ ਸੀ। 9 ਸਾਲ ਦੇ ਵਿਆਹ ਦੇ ਵਿੱਚ ਉਹਨਾਂ ਦੇ ਦੋ ਬੱਚੇ ਵੀ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਹੁਣ ਜਿਹੜਾ ਕੀ ਹੈ ਪੂਰੇ ਇਲਾਕੇ ਦੇ ਵਿੱਚ ਮਾਹੌਲ ਜਿਹੜਾ ਕਾਫੀ ਦਹਿਸ਼ਤ ਭਰਿਆ ਬਣਿਆ ਹੋਇਆ ਹੈ। ਸੋ ਜਾਣਕਾਰੀ ਮਿਲੀ ਹੈ ਕਿ ਪੁਲਿਸ ਦੇ ਵੱਲੋਂ ਉਕਤ ਸ਼ਖਸ ਨੂੰ ਹੁਣ ਕਾਬੂ ਕਰ ਲਿਆ ਗਿਆ ਹੈ ਅਤੇ ਨਾਲ ਹੀ ਹੋਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਉਸ ਥਾਂ ਦੀਆਂ ਨੇ ਜਿੱਥੇ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਉਹੀ ਥਾਂ ਹੈ ਜਿੱਥੇ ਰਿੱਕੀ ਦੇ ਵੱਲੋਂ ਆਪਣੀ ਪਤਨੀ ਪ੍ਰਵੀਨ ਬੇਗਮ ਦੇ ਕਹੀ ਮਾਰ ਕੇ ਉਸ ਦੇ ਸਿਰ ਦੇ ਉੱਪਰ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਕਿਉਂਕਿ ਉਸ ਨੂੰ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਕਿਤੇ ਹੋਰ ਜਿਹੜੇ ਕਿ ਸੰਬੰਧ ਹੈਗੇ ਨੇ, ਜਿਸ ਤੋਂ ਬਾਅਦ ਉਸ ਦਾ ਜਿਹੜਾ ਕਿ ਪੂਰਾ ਪਰਿਵਾਰ ਹੈ ਉਹ ਤਹਿਸ ਨਹਿਸ ਹੋ ਚੁੱਕਿਆ ਹੈ। ਹੋਰ ਕੀ ਕੁਝ ਕਹਿਣਾ ਹੈਗਾ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਇਹਨਾਂ ਨੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ।
ਹਾਂ।
ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ, ਹਾਂ।
ਕੱਲ੍ਹ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ।
ਹਾਂ, ਹਾਂ।
ਢਿੱਲਾ ਸੀਗਾ।
ਹਾਂ, ਹਾਂ।
ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਇਆ।
ਹਾਂ, ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨਾਂ ਨੇ ਕਹੀ ਮਾਰੀ ਤੇ ਵੱਢ ਤੀ।
ਇਹ ਕਿਹਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿੱਕੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ।
ਹਾਂਜੀ।
ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ, ਸਹੁਰਾ ਉਹਦਾ ਕੁੜੀ ਦਾ।
ਹਾਂ, ਹਾਂ।
ਤੇ ਉਹਨੂੰ ਕਹਿੰਦਾ ਵੀ ਚੰਗਾ ਜਾ, ਮੈਂ ਅੱਗੇ ਵੀ ਜਾ ਬਣਾ ਦੂੰ। ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ।
ਬੇਟੀ ਸੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸੁਬਾਹ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ, ਮਾਮੀ, ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ, ਹਾਂ।
ਮੈਂ ਕਿਹਾ ਠੀਕ ਆ। ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਟੀ ਨੂੰ। ਕੁੜੀ ਕਹਿੰਦੀ, ਮਾਮਾ, ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ।
ਹੂੰ ਹੂੰ
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਹੈ, ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ।
ਹਾਂ।
ਜਮਾਂ ਹੀ ਹੈ ਨਹੀਂ ਸੀ। ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ।
ਠੀਕ ਹੈ।
ਪਰ ਹੁਣ ਇਹਨਾਂ ਨੇ ਜਾਣ ਕੇ ਹਨੱਕੀ ਮਾਰੀ ਆ।
ਹੁਣ ਕੀ ਚਾਹੁੰਦੇ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, 8 ਸਾਲ ਦਾ ਮੁੰਡਾ, 6 ਸਾਲ।
ਸੋ ਜਾਣਕਾਰੀ ਮਿਲੀ ਹੈ ਕਿ ਰਿੱਕੀ ਅਤੇ ਪ੍ਰਵੀਨ ਬੇਗਮ ਦੇ ਦੋ ਬੱਚੇ ਨੇ, 5 ਸਾਲ ਦਾ ਇੱਕ, 7 ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਲੜਕਾ ਤੇ ਲੜਕੀ ਨੇ। ਅਤੇ ਹੁਣ ਕਿਵੇਂ ਉਹਨਾਂ ਦਾ ਜਿਹੜਾ ਕਿ ਅੱਗੇ ਦਾ ਭਵਿੱਖ ਹੋਵੇਗਾ, ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਮਾਂ ਦਾ ਜਿਹੜਾ ਕਿ ਸਾਇਆ ਹੈਗਾ ਉਹ ਸਿਰ ਤੋਂ ਉੱਠ ਚੁੱਕਿਆ ਤੇ ਪਿਤਾ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚ ਚੁੱਕਿਆ। ਅੰਦਾਜ਼ਾ ਖੁਦ ਅਲੱਗ ਲਗਾ ਸਕਦੇ ਹੋ ਕਿ ਹੁਣ ਕੀ ਇਹਨਾਂ ਬੱਚਿਆਂ ਦਾ ਭਵਿੱਖ ਹੋਵੇਗਾ। ਉਧਰ ਪਿੰਡ ਢਿਲਵਾਂ ਦੇ ਵਿੱਚ ਇਸ ਵਾਰਦਾਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਵੇਲੇ ਮਾਹੌਲ ਕਾਫੀ ਦਹਿਸ਼ਤ ਭਰਿਆ ਹੈ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਅਤੇ ਕਾਤਲ ਪਤੀ ਨੂੰ ਗ੍ਰਿਫਤਾਰ ਕਰ ਲਿਆ।
ਅੱਜ ਸਵੇਰੇ ਇਤਲਾਹ ਮਿਲੀ ਸੀ ਥਾਣੇ ਕਿ ਪ੍ਰਵੀਨ ਦਾ ਮਰਡਰ ਹੋ ਗਿਆ ਹੈਗਾ, ਜੋ ਇਸ ਦੇ ਸੰਬੰਧ ਵਿੱਚ SHO ਸਾਹਿਬ ਨੇ ਜਾ ਕੇ ਪਤਾ ਕੀਤਾ ਤਾਂ ਪ੍ਰਵੀਨ ਦੇ ਭਰਾ ਯਾਸੀਨ ਖਾਨ, ਜਿਹੜਾ ਕਿ ਮੱਜੂਕੇ ਪਿੰਡ ਦਾ ਰਹਿਣ ਵਾਲਾ, ਬਰਨਾਲਾ ਜ਼ਿਲ੍ਹੇ 'ਚ ਪੈਂਦਾ ਪਿੰਡ ਇਹ, ਮੱਜੂਕੇ ਦੇ ਰਹਿਣ ਵਾਲੇ ਨੇ ਬਿਆਨ ਇਹਨਾਂ ਪਾਸ ਕਲਮਬੱਧ ਕਰਾਇਆ ਕਿ ਉਸ ਦੀ ਭੈਣ ਦਾ ਉਸਦੇ ਘਰ ਵਾਲੇ ਰਿਖੀ ਖਾਨ ਨਾਲ ਕਾਫੀ ਦੇਰ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਅਸਲ 'ਚ ਰਿਖੀ ਖਾਨ ਨੂੰ ਸ਼ੱਕ ਸੀ ਕਿ ਉਹਦੀ ਵਾਈਫ ਪ੍ਰਵੀਨ ਦੇ ਕਿਸੇ ਗੈਰ ਮਰਦ ਨਾਲ ਸੰਬੰਧ ਨੇ। ਉਸੇ ਸ਼ੱਕ ਦੇ ਬਿਨਾਂ ਤੇ ਇਹਨਾਂ ਦਾ ਝਗੜਾ ਚੱਲਦਾ ਸੀ। ਅੱਜ ਉਸੇ ਝਗੜੇ ਦੇ ਚੱਲਦੇ ਹੋਏ ਇਹਨੇ ਰਿਖੀ ਖਾਨ ਨੇ ਕਹੀ ਦੀਆਂ ਸੱਟਾਂ ਮਾਰ ਕੇ ਉਹਦੇ ਸਿਰ 'ਚ, ਉਹਦੇ ਮੂੰਹ ਤੇ ਤੇ ਉਹਦੇ ਗਲ ਥੱਲੇ ਸੱਟਾਂ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਸੀਗਾ। ਉਸ ਸੰਬੰਧ ਵਿੱਚ ਮੌਕੇ ਤੇ ਪਹੁੰਚ ਕੇ ਮੁਕੱਦਮਾ ਨੰਬਰ 122 ਮਿਤੀ 25/6/25 ਅਧੀਨ ਧਾਰਾ 103 BNS ਥਾਣਾ ਬਾਘਾ ਪੁਰਾਣਾ ਦਰਜ ਕੀਤਾ ਗਿਆ। ਇਸ ਦੇ ਜਿਹੜਾ ਮੁੱਖ ਦੋਸ਼ੀ ਹੈ ਰਿਖੀ ਖਾਨ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਇਸ ਦੇ ਕੋਲੋਂ ਆਲਾ ਜਰਬ ਜਿਹੜਾ ਹੈਗਾ ਹੈ, ਜਿਹਦੇ ਨਾਲ ਕਤਲ ਕੀਤਾ ਗਿਆ ਹੈ, ਕਹੀ ਬਰਾਮਦ ਕਰਨੀ ਰਹਿੰਦੀ ਹੈ, ਉਹ ਵੀ ਬਰਾਮਦ ਕਰ ਲਈ ਜਾਏਗੀ। ਕੱਲ੍ਹ ਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ, ਰਿਮਾਂਡ ਲੈ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਲੇਡੀਜ਼ ਦੀ ਉਮਰ ਕਿੰਨੀ ਸੀ ਔਰ ਕੀ ਉਹਨਾਂ ਦੇ ਬੱਚੇ ਵਗੈਰਾ ਕਿੰਨੇ ਸੀ ਜੀ?
ਲੇਡੀ ਦੀ ਜਿਹੜੀ ਪ੍ਰਵੀਨ ਦੀ ਉਮਰ ਹੈਗੀ 28 ਸਾਲ ਹੈ, 9 ਸਾਲ ਇਹਨੂੰ ਵਿਆਹ ਨੂੰ ਹੋਏ ਨੇ ਤੇ ਉਸ ਤੋਂ ਬਾਅਦ ਇਹਦੇ ਦੋ ਬੱਚੇ ਨੇ, ਇੱਕ ਲੜਕੀ ਹੈਗੀ ਹੈ, ਲੜਕੀ 4 ਸਾਲ ਦੀ ਹੈ ਤੇ ਲੜਕਾ 7 ਸਾਲ ਦਾ ਹੈ।
ਤੇ ਕਿਸ ਧਾਰਾ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਗਿਆ?
ਇਹ 103 BNS ਧਾਰਾ ਦੇ ਤਹਿਤ ਹੈ। ਅੱਜ ਸਵੇਰੇ ਇਤਲਾਹ ਮਿਲੀ ਸੀ ਥਾਣੇ ਕਿ ਪ੍ਰਵੀਨ ਦਾ ਮਰਡਰ ਹੋ ਗਿਆ ਹੈਗਾ, ਜੋ ਇਸ ਦੇ ਸੰਬੰਧ ਵਿੱਚ SHO ਸਾਹਿਬ ਨੇ ਜਾ ਕੇ ਪਤਾ ਕੀਤਾ ਤਾਂ ਪ੍ਰਵੀਨ ਦੇ ਭਰਾ ਯਾਸੀਨ ਖਾਨ।
ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਸ਼ੱਕ ਨੇ ਇੱਕ ਹੋਰ ਹੱਸਦੇ ਵਸਦੇ ਪਰਿਵਾਰ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਸ਼ੱਕ ਕਰਦੇ ਪਤੀ ਦੇ ਵੱਲੋਂ ਕਿ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। moga ਦੇ ਕਸਬਾ ਬਾਘਾ ਪੁਰਾਣਾ ਦੇ ਪਿੰਡ ਢਿਲਵਾ ਦਾ ਇਹ ਮਾਮਲਾ ਹੈ, ਜਿੱਥੇ ਕਿ ਪਤਨੀ ਦੇ ਚਰਿੱਤਰ ਦੇ ਉੱਪਰ ਸ਼ੱਕ ਕਰਦੇ ਪਤੀ ਦੇ ਵੱਲੋਂ ਰੂਹ ਕੰਬਾਊ ਵਾਰਦਾਤ ਕੀਤੀ ਗਈ ਹੈ। ਕਹੀ ਮਾਰ ਕੇ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।